Guru Harkrishan Sahib Maharaj ji ਨੇ ਇੱਕ ਹੋਰ ਪ੍ਰੇਮੀ ਆਇਆ, ਜੰਜੀਆ ਨਾਮ ਹੈ ਇਹਦਾ। ਇਹ ਆ ਕੇ ਕਹਿਣ ਲੱਗਾ, ਮਹਾਰਾਜ ਜੀ ਮੈਂ ਤਾਂ ਧਾਰਮਿਕ ਕਰਮ ਬਹੁਤ ਕਰਦਾ, ਬੜਾ ਪੂਜਾ ਪਾਠ ਕਰਦਾ, ਬੜਾ ਕਰਮ ਧਰਮ ਕਰਦਾ, ਪਰ ਮਹਾਰਾਜ ਜੀ ਮੇਰਾ ਮਨ ਸ਼ਾਂਤ ਨਹੀਂ ਹੈ, ਅੰਦਰ ਕੋਈ ਟਿਕਾ ਨਹੀਂ ਬਣਦਾ ਪਿਆ। ਮਹਾਰਾਜ ਕਹਿਣ ਲੱਗੇ, ਭਲਿਆ ਆਪਣੇ ਅੰਦਰ ਝਾਤ ਮਾਰ, ਆਪਣੇ ਅੰਦਰ ਝਾਤ ਮਾਰ, ਤੈਨੂੰ ਪਤਾ ਲੱਗ ਜਾਏਗਾ ਧਿਆਨ ਕਿਉਂ ਨਹੀਂ ਟਿਕਦਾ। ਇਹਨੂੰ ਸਮਝ ਨਾ ਆਵੇ। ਮਹਾਰਾਜ ਨੇ ਸਾਰੇ ਦਿਨ ਦੀ ਇਹਦੀ ਕਾਰਗੁਜ਼ਾਰੀ ਪੁੱਛੀ। ਸਾਹਿਬ ਕਹਿਣ ਲੱਗੇ, ਸਾਰਾ ਦਿਨ ਕੀ ਕਰਦਾ? ਸਾਰਾ ਕੁਝ ਦੱਸਿਆ। ਸਾਹਿਬ ਕਹਿਣ ਲੱਗੇ, ਭਲਿਆ ਵੀ ਤੂੰ ਤਮਾਕੂ ਵੀ ਖਾਂਦਾ? ਕਹਿਣ ਲੱਗੇ, ਹਾਂ ਮਹਾਰਾਜ ਮੈਂ ਤਮਾਕੂ ਦੀ ਵੀ ਵਰਤੋਂ ਕਰਦਾ। ਸਾਹਿਬ ਕਹਿਣ ਲੱਗੇ, ਉਹ ਤਮਾਕੂ ਹੀ ਜਿਹੜਾ ਹੈ ਨਾ, ਉਹਨੇ ਤੈਨੂੰ ਅੰਦਰੋਂ ਕਮਜ਼ੋਰ ਕਰ ਦਿੱਤਾ ਹੈ। ਦੇਖੋ, ਦੋ ਤਰ੍ਹਾਂ ਦੀਆਂ ਬਿਰਤੀਆਂ ਹੁੰਦੀਆਂ ਨੇ ਬੰਦੇ ਅੰਦਰ, ਇੱਕ ਦੇਵਤਾ ਬਿਰਤੀਆਂ, ਇੱਕ ਦੈਂਤ ਬਿਰਤੀਆਂ। ਜਦੋਂ ਬੰਦਾ ਕਮਜ਼ੋਰ ਹੋ ਜਾਏ ਨਾ ਮਾਨਸਿਕ ਤੌਰ ਤੇ, ਤੇ ਦੈਂਤ ਬਿਰਤੀਆਂ ਉਹਦੇ ਤੇ ਹਾਵੀ ਹੋ ਜਾਂਦੀਆਂ, ਉਹ ਦੇਵਤਾ ਬਿਰਤੀਆਂ ਨੂੰ ਦਬਾ ਲੈਂਦੀਆਂ ਥੱਲੇ। ਮਹਾਰਾਜ ਨੇ ਦੱਸਿਆ ਵੀ ਤੂੰ ਧਰਮ ਦੇ ਕਰਮ ਤਾਂ ਜਿੰਨੇ ਮਰਜ਼ੀ ਕਰ ਰਹੇ ਹੈ, ਪਰ ਤੇਰਾ ਜਿਹੜੀਆਂ ਚੰਗੀਆਂ ਬਿਰਤੀਆਂ ਨੇ ਨਾ, ਉਹ ਦੱਬੀਆਂ ਹੋਈਆਂ ਨੇ। ਤੇ ਮਹਾਰਾਜ ਨੇ ਉਹਨੂੰ ਦੱਸਿਆ, ਭਲਿਆ ਵੀ ਤੂੰ ਮਾਲਕ ਦੇ ਨਾਲ ਜੁੜ ਕੇ ਰੱਬੀ ਰੰਗ ਦੇ ਵਿੱਚ ਰੰਗਿਆ ਜਾ। ਗੁਰੂ ਨਾਨਕ ਸਾਹਿਬ ਨੇ ਸਮਝਾਇਆ ਸੀ ਨਾ, ਭਉ ਤੇਰਾ ਭਾਂਗ ਖੱਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਮਹਾਰਾਜ ਨੇ ਸਿੱਖਿਆ ਦਿੱਤੀ ਸੀ, ਮਹਾਰਾਜ ਨੇ ਸਮਝਾਇਆ ਸੀ। ਤੇ ਇਹ ਅਧਿਆਤਮਿਕ ਜੀਵਨ ਦੇ ਵਿੱਚ ਇਹਨੇ ਤਰੱਕੀ ਕੀਤੀ।